ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਦੋਸਤੋ? ਹੋਰ ਠੀਕ ਠਾਕ ਹੋ ਸਾਰੇ? ਲਓ ਜੀ, ਅੱਜ ਆਪਾਂ ਚੱਲੇ ਆ ਰਿਸ਼ਤੇਦਾਰੀ 'ਚ ਕਿਧਰੇ, ਤੇ ਫਿਰ ਦੱਸਾਂਗੇ ਵੀ ਕਿੱਥੇ ਗਏ ਆ। ਤੇ ਤਿਆਰੀ ਹੋਏ ਖੜੇ ਨੇ ਸਾਰੇ, ਆ ਦੇਖੋ। ਲਓ ਜੀ, ਇੱਕ ਤਾਂ ਲਿੰਕ ਰੋਡਾਂ ਤੇ ਵੀ ਟ੍ਰੈਫਿਕ ਇੰਨੀ ਹੋ ਜਾਂਦੀ ਆ ਹੱਦ ਤੋਂ ਵੱਧ। ਹੋਰ ਦੋਸਤੋ, ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ, ਤੇ ਜਿਹੜੇ ਵੀ ਵਲੌਗ ਵਗੈਰਾ ਅਸੀਂ ਪਾਉਂਦੇ ਆ, ਵੀਡੀਓ ਪਾਉਂਦੇ ਆ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਡਾਇਰੈਕਟ ਪਹੁੰਚ ਜਾਇਆ ਕਰੂਗਾ ਜੇ ਸਬਸਕ੍ਰਾਈਬ ਕਰਿਆ ਵਾ ਹੁੰਦਾ ਚੈਨਲ, ਤੇ ਨਹੀਂ ਤਾਂ ਫਿਰ ਟਾਈਮ ਲੱਗਦਾ। ਆ ਜਾਓ ਜੀ, ਆ ਜਾਓ। ਲਓ ਤੁਸੀਂ ਬਣਾਓ ਵੀਡੀਓ ਫਿਰ।
ਤੁਸੀਂ ਬੋਲੋ, ਮੈਂ ਬਣਾਉਣੀ ਆ ਵੀਡੀਓ।
ਕਿੱਥੇ ਚੱਲੇ ਆ ਫਿਰ ਅੱਜ?
ਦੱਸੋ, ਤੁਹਾਨੂੰ ਚਾਅ ਹੁੰਦਾ ਹੈ ਜਿੱਥੇ ਜਾਣ ਦਾ। ਤਾਂ ਮੈਂ ਰੱਖਿਆ ਹੀ ਸੀ।
ਹੈਲੋ, ਹਾਂਜੀ, ਆ ਗਏ ਆਪਾਂ ਮੇਨ ਰੋਡ ਤੇ, ਚੀਕੇ ਵਾਲੇ ਤੇ। ਲਓ ਹੁਣ ਕੁਝ ਗੱਲਾਂ ਇਹ ਸਾਂਝੀਆਂ ਕਰਨਗੇ ਮੈਡਮ ਜੀ ਤੁਹਾਡੇ ਨਾਲ। ਤੇ ਅੱਜ ਕੱਲ੍ਹ ਚੀਤੇ ਦਾ ਵੀ ਜ਼ੋਰ ਚੱਲ ਰਿਹਾ ਸਾਡੇ ਪਾਸੇ ਵੀ ਚੀਤਾ ਆ ਗਿਆ। ਚੀਤੇ ਪਤਾ ਨਹੀਂ ਕਿੰਨੇ ਕੁ ਛੱਡੇ ਹੋਏ ਨੇ ਕਿ ਇਹ ਪਹਾੜਾਂ 'ਚੋਂ ਆਏ ਨੇ।
ਛੱਡੇ ਹੋਏ ਆ ਕਿ ਉਹੀ ਆ ਗਏ ਪਾਣੀ ਪੂਣੀ ਨਾਲ ਪਹਾੜਾਂ 'ਚ ਕਹਿ ਰਹੇ ਨੇ।
ਹਾਂ ਜੀ ਹਾਂ।
ਤੇ
ਤੇ ਬਾਕੀ ਪਤਾ ਨਹੀਂ ਹੁਣ ਕਿਹੜੇ ਕਿਹੜੇ ਪਿੰਡਾਂ 'ਚ ਨੂੰ ਫੇਰਾ ਪਾ ਗਏ, ਤੇ ਹਰ ਪਾਸੇ ਡਰ ਦਾ ਮਾਹੌਲ ਆ। ਤੇ ਰਾਤ ਨੂੰ
ਆਪਣੇ ਨੇੜੇ ਵੀ ਕਰਹਾਲੀ ਕਹਿੰਦੇ ਸੀ ਆਏ ਨੇ, ਡਕਾਲੇ।
ਹੂੰ ਹੂੰ
ਬਾਕੀ ਪਤਾ ਨਹੀਂ ਦੇਖੇ ਆ ਕਿਸੇ ਨੇ ਕੋਈ ਵੀ ਪੈੜਾ ਪੂੜਾ ਦੇਖੀਆਂ ਨੇ, ਤਾਂ ਕਰਕੇ ਕਹਿ ਰਹੇ ਨੇ ਲੋਕ।
ਨਹੀਂ, ਆਏ ਤਾਂ ਹੈਗੇ ਨੇ ਜ਼ਰੂਰੀ।
ਅਫਵਾਹਾਂ ਹੀ ਨੇ, ਪਰ ਕੁਛ ਹੈਗੇ ਕਹਿੰਦੇ ਆ ਵੀ ਕੁੱਤੇ ਕਾਤੇ ਨੁਕਸਾਨ ਕੀਤਾ ਗਾ।
ਹਾਂ ਹਾਂ, ਹੋਇਆ ਨੁਕਸਾਨ।
ਦੇਖੋ,
ਹਰਨੌਲੀ ਪਿੰਡ ਕੁੱਤਾ ਮਾਰਿਆ ਪਿਆ ਸੀ। ਐ ਨਹੀਂ ਪਤਾ ਹੁਣ ਉੱਥੇ ਪੈੜਾਂ ਵੀ ਸੀਆਂ ਚੀਤੇ ਦੀਆਂ, ਤੇ ਐ ਨਹੀਂ ਪਤਾ ਹੁਣ ਕਿਸ ਚੀਜ਼ ਨੇ ਮਾਰਿਆ, ਪਰ ਸ਼ੱਕ ਜ਼ਾਹਰ ਕਰਿਆ ਜਾ ਰਿਹਾ ਵੀ ਚੀਤਾ ਹੀ ਹੋ ਸਕਦਾ।
ਹੋ ਗਏ 15 ਦਿਨ ਹੀ ਹੋ ਗਏ ਰੌਲਾ ਪੈਂਦੇ ਨੂੰ, ਕਦੇ ਕਿੱਧਰ ਕਦੇ ਕਿੱਧਰ।
ਹਾਂ ਜੀ ਹਾਂ। ਜਦੋਂ ਵੀ ਅਸੀਂ ਸਮਾਣੇ ਸ਼ਹਿਰ ਵੱਲ ਨੂੰ ਜਾਂ ਕਿਧਰੇ ਨੂੰ ਵੀ ਜਾਈਏ ਤਾਂ ਹਰਿਆਣੇ ਦੇ ਦੋ ਟੋਟੇ ਆਉਂਦੇ ਨੇ ਜੀ।
ਹਰਿਆਣੇ।
ਚਲੋ ਇਹ ਹੁਣ ਬਣ ਗਏ, ਬਹੁਤ ਵਧੀਆ ਬਣ ਗਈ ਸੜਕ। ਨਹੀਂ ਇਹ ਦੋਨੇ ਟੋਟਿਆਂ ਤੇ ਨਾ ਇੰਨਾ ਟਾਈਮ ਵੇਸਟ ਹੁੰਦਾ ਸੀ ਵੀ ਗੱਡੀ ਨਾ ਪਹਿਲੇ ਗੇਅਰ 'ਚ ਚੱਲਦੀ ਸੀ ਤੇ ਬਹੁਤ ਹੀ ਜ਼ਿਆਦਾ ਸਮਾਂ ਲੱਗਦਾ ਸੀ ਮਤਲਬ ਸਮਾਣੇ ਪਹੁੰਚਣ ਤੱਕ।
ਦੋ ਦੋ ਵਾਰ ਹਰਿਆਣਾ ਆਉਂਦਾ ਹੁੰਦਾ ਸੀ ਪਹਿਲਾਂ ਪਹਿਲਾਂ ਤਾਂ ਮੈਨੂੰ ਬਹੁਤ ਐਂ ਲੱਗਦਾ ਹੁੰਦਾ ਵੀ ਹਰਿਆਣਾ ਬਾਰਡਰ ਆ ਜੇ, ਵੀ ਪਤਾ ਨਹੀਂ ਕੀ ਹੁੰਦਾ ਉਹ ਬਾਰਡਰ ਦੇ ਉੱਪਰ। ਹਰਿਆਣੇ ਦਾ ਬਾਰਡਰ ਆ ਗਿਆ।
ਜਦੀ ਡਰ ਲੱਗਦਾ ਸੀ ਜਦ ਹਰਿਆਣਾ ਦਾ ਬਾਰਡਰ ਆ ਜਾਂਦਾ ਸੀ।
ਹਾਂ।
ਠੀਕ ਹੈ ਨਾ? ਤੇ ਹੁਣ ਚਲੋ ਬਣਾ ਤੇ ਜੀ ਸਰਕਾਰ ਦੇ, ਹਰਿਆਣਾ ਗੌਰਮੈਂਟ ਦੇ ਵੀ ਧੰਨਵਾਦੀ ਆ।
ਪੁਲਿਸ ਵਾਲੇ ਖੜੇ ਵੀ ਹੁੰਦੇ ਆ ਹਮੇਸ਼ਾ।
ਪਰ ਇਹ ਨਾਕਾਬੰਦੀ ਵੀ ਬਹੁਤ ਕਰਦੀ ਆ ਪੁਲਿਸ ਇੱਥੇ, ਤੇ ਤੰਗ ਪਰੇਸ਼ਾਨ ਬਹੁਤ ਕਰਦੇ ਨੇ, ਖਾਸ ਕਰ ਪੰਜਾਬ ਵਾਲਿਆਂ ਨੂੰ ਹੀ ਕਰਦੇ ਨੇ ਇਹ। ਤੇ ਕਈ ਵਾਰੀ ਇਸ ਤਰ੍ਹਾਂ ਦਾ ਤੰਗ ਪਰੇਸ਼ਾਨ ਕਰਦੇ ਨੇ ਵੀ ਡਾਕੂਮੈਂਟ ਵੀ ਪੂਰੇ ਹੁੰਦੇ ਨੇ ਔਰ ਫਿਰ ਵੀ ਕੋਈ ਨਾ ਕੋਈ ਵਜ੍ਹਾ ਕੱਢ ਕੇ ਇਹਨਾਂ ਨੇ ਮਤਲਬ ਕਿ ਪੈਸੇ ਬਟੋਰਨੇ ਹੁੰਦੇ ਨੇ, ਜਿਹੜੇ ਇਹ ਬਟੋਰ ਕੇ ਹੀ ਰਹਿੰਦੇ ਨੇ। ਆ ਇੱਥੋਂ ਫੇਰ ਪੰਜਾਬ ਸ਼ੁਰੂ ਹੋ ਗਿਆ ਜੀ। ਆ ਦੇਖੋ, ਆ ਪੰਜਾਬ ਦੀ ਸੜਕ ਆ ਗਈ। ਚਲੋ ਪਿੱਛੇ ਪਹਿਲਾਂ ਤਾਂ ਹਰਿਆਣੇ ਦੀ ਤਾਂ ਪਤਾ ਲੱਗ ਜਾਂਦਾ ਸੀ, ਹੁਣ ਇਸ ਵਾਰ ਤਾਂ ਨਵੀਂ ਬਣਾਈ ਆ। ਪਿੱਛੇ ਤਾਂ ਨਹੀਂ ਟੁੱਟੀ ਹੋਈ ਜਿੱਥੇ ਆ ਜਾਂਦੀ ਸੀ, ਅਸੀਂ ਕਹਿ ਦਿੰਦੇ ਸੀ ਵੀ ਹਰਿਆਣਾ ਆ ਗਿਆ ਬਈ, ਵੀ ਹਰਿਆਣਾ ਆ ਗਿਆ।
ਟੁੱਟੀ ਹੋਈ ਆ, ਉਹ ਹਰਿਆਣਾ ਗਾ, ਜਿਹੜੀ ਸਾਫ਼ ਆ ਉਹ ਪੰਜਾਬ ਦੀ ਆ। ਮਤਲਬ ਕਈ ਵਾਰ ਐਂ ਵੀ ਹੁੰਦਾ, ਹਰਿਆਣੇ ਵਾਲੇ ਬਣਾ ਲੈਂਦੇ ਸੀਗੇ, ਫੇਰ ਪੰਜਾਬ ਦੀ ਟੁੱਟ ਜਾਂਦੀ ਸੀ। ਇਹ ਅੱਧੀ ਕੁ ਤਾਂ ਟੁੱਟੀ ਹੋ
ਨਹੀਂ, ਪੰਜਾਬ ਵਾਲੇ ਪਰ ਜਦ ਪੈਚ ਜੇ ਪੈਂਦੇ ਸੀ, ਪੈਚ ਵਰਕ ਨਹੀਂ ਕਰਦੇ ਸੀ ਤਾਂ ਸੜਕ ਹੀ ਬਣਾ ਦਿੰਦੇ ਸੀ। ਪੰਜਾਬ ਦਾ ਪੰਜਾਬ ਫਿਰ ਵੀ ਮੋਹਰੀ ਆ ਸੜਕਾਂ ਦੇ ਵਿੱਚ, ਪਰ ਹਰਿਆਣਾ ਖਾਸ ਕਰ ਬਾਰਡਰਾਂ ਤੇ ਤਾਂ ਹਰਿਆਣੇ ਦਾ ਬੁਰਾ ਹਾਲ ਆ ਜੀ।
ਪਹਿਲੀ ਵਾਰ ਹੋਇਆ।
ਪੰਜਾਬ ਹਰਿਆਣੇ ਦੇ ਬਾਰਡਰ ਨੇ ਜਿੱਥੇ, ਉੱਥੇ ਬਹੁਤ ਬੁਰੀ ਹਾਲ ਆ, ਬਹੁਤ ਬੁਰੀ ਕੰਡੀਸ਼ਨ ਆ। ਪਰ ਚਲੋ ਸਾਡੇ ਤਾਂ ਇਹ ਜਿਹੜੀ ਸਾਡੇ ਪਿੰਡੋਂ ਆਪਣੇ ਸਮਾਣੇ ਨੂੰ ਜਾਂਦਾ ਰੋਡ, ਇਹਦੇ ਵਿੱਚ ਦੋ ਟੋਟੇ ਆਉਂਦੇ ਸੀ ਸੜਕ ਦੇ। ਇੱਕ ਤਾਂ ਇਹ ਘਮੇੜੀ ਪਿੰਡ ਤੋਂ ਸ਼ੁਰੂ ਹੁੰਦਾ ਸੀ, ਘਮੇੜੀ ਪਿੰਡ ਹਰਿਆਣੇ ਦਾ ਹੀ ਪਿੰਡ ਆ, ਤੇ ਇੱਕ ਅੱਗੇਓਂ ਸ਼ੁਰੂ ਹੁੰਦਾ ਸੀ ਜੀ ਬਦਨਪੁਰ ਤੋਂ ਅੱਗੇ, ਤੇ ਉਹ ਵੀ ਹੁਣ ਬਣ ਗਿਆ। ਕੁਛ ਪਹਿਲਾਂ ਲੋਕ ਟਾਇਲ ਲਾਤੀ ਸੀ ਤੇ ਹੁਣ ਉਹ ਵੀ ਬਣਾਤੀ। ਪਰ ਮਟੀਰੀਅਲ ਇਹੋ ਜਿਹਾ ਜੀ ਹੁੰਦਾ ਜੀ, ਪਤਾ ਨਹੀਂ ਕੀ ਚੱਕਰ ਆ ਹਰਿਆਣੇ ਦਾ ਕਿ ਬਹੁਤ ਹੀ ਜਲਦੀ ਸੜਕ ਡੈਮੇਜ ਹੋ ਜਾਂਦੀ ਹੈ ਇਹਨਾਂ ਦੀ। ਮਟੀਰੀਅਲ 'ਚ ਫਰਕ ਆ, ਪਤਾ ਨਹੀਂ ਕੋਈ ਠੇਕੇਦਾਰ ਕਰਦੇ ਨੇ ਜੀ ਘਪਲੇਬਾਜ਼ੀ, ਪਰ ਹਰਿਆਣੇ ਵਾਲੇ ਰੋਡ ਜਲਦੀ ਟੁੱਟਦੇ ਨੇ ਪੰਜਾਬ ਦੇ ਮੁਕਾਬਲੇ। ਬਾਕੀ ਚਲੋ ਹੁਣ ਤਾਂ ਬਣ ਗਿਆ।
ਇਹ ਪਹਿਲੀ ਵਾਰ ਹੀ ਹੋਇਆ ਵੀ ਹਰਿਆਣੇ ਤੇ ਪੰਜਾਬ ਦੀ ਸਾਫ਼ ਰੋਡ ਆ ਗਈ, ਨਹੀਂ ਤਾਂ ਇੱਕ ਟੁੱਟੀ ਹੁੰਦੀ ਹੁੰਦੀ ਪਈ ਸੀਗਾ।
ਹਾਂ ਹਾਂ।
ਇੱਧਰ ਤਾਂ ਜਾਣ ਤੋਂ ਵੀ ਡਰ ਲੱਗਦਾ ਹੁੰਦਾ ਸੀ ਵੀ ਹੁਣ ਜਾਣਾ 1 ਘੰਟਾ ਲੱਗੂਗਾ, ਅੱਧੇ ਘੰਟੇ ਸਮਾਣੇ ਤੱਕ ਆਉਣ ਨੂੰ 1 ਘੰਟਾ ਲੱਗ ਜਾਂਦਾ ਸੀ।
ਬਾਕੀ ਚਲੋ ਹੁਣ ਤਾਂ ਸਾਫ਼ ਆ ਜੀ, ਇਸ ਵਾਰ ਤਾਂ ਸਾਫ਼ ਸੜਕ ਮਿਲ ਗਈ ਸਾਨੂੰ। ਨਹੀਂ ਅਸੀਂ ਤਾਂ ਵਾਇਆ ਪਟਿਆਲਾ ਘੁੰਮ ਕੇ ਇੱਧਰ ਪਹਿਲਾਂ ਨਾ ਪਟਿਆਲੇ ਰੋਡ ਤੋਂ ਚੜ੍ਹ ਕੇ ਅੱਗੇ ਬਾਈਪਾਸ ਤੋਂ ਜਾਂਦੇ ਹੁੰਦੇ ਸੀ, ਜਿਹੜੇ ਕਿ ਹੁਣ ਅਸੀਂ ਆਪਣਾ ਇਸੇ ਰੋਡ ਤੋਂ ਆਏ ਆ ਕਾਫੀ ਦੇਰ ਬਾਅਦ। ਲਓ ਜੀ, ਹਰਿਆਣਾ ਦੇ ਦੂਜਾ ਟੋਟਾ ਸ਼ੁਰੂ ਹੋ ਗਿਆ ਇੱਥੋਂ, ਜਿੱਥੋਂ ਇਹ ਇਹ ਭਾਖੜਾ ਕੱਢੀ ਸੀ ਇਹਨਾਂ ਨੇ, ਪਰ ਇਹ ਚੱਲੀ ਨਹੀਂ, ਚੱਲਣ ਨਹੀਂ ਦਿੱਤੀ ਪੰਜਾਬ ਵਾਲਿਆਂ ਨੇ। ਆਹ ਦੇਖੋ, ਨਾਲ ਦੀ ਨਾਲ ਹੀ ਖਤਮ ਹੋ ਗਈ, ਇਹੋ ਜਿਹਾ ਮਟੀਰੀਅਲ ਸੀ। ਆਹ ਦੇਖੋ, ਨਾਲ ਦੀ ਨਾਲ ਆਹ ਦੇਖੋ ਕੱਚੇ ਟੋਏ ਭਰੇ ਹੋਏ ਨੇ, ਬਿਲਕੁਲ ਪਤਲੀ ਲੇਅਰ ਪਾਈ ਹੋਈ ਆ ਪ੍ਰੀਮਿਕਸ ਦੀ, ਬਿਲਕੁਲ ਨਹੀਂ ਜ਼ੋਰ ਲਾਇਆ ਵਾ, ਸਾਰੀ ਨਾਲ ਦੀ ਨਾਲ ਟੁੱਟ ਗਈ।
ਪਤਲੀ ਲੇਅਰ।
ਮੇਰਾ ਖਿਆਲ ਇਹਨੂੰ ਹਲੇ ਮਹੀਨਾ ਤਾਂ, ਇੱਕ ਮਹੀਨਾ ਹੀ ਕਹਿੰਦੇ ਨੇ ਵੀ ਹੋਇਆ ਹਲੇ। ਹੁਣ ਆਹ ਦੇਖੋ ਖੱਡੇ ਦੇਖੋ ਕਿ ਕਿੱਡੇ ਕਿੱਡੇ ਦੇਖੋ ਕੱਚੇ ਦਿਸ ਰਹੇ ਨੇ ਜੀ। ਆਹ ਦੇਖੋ।
ਜਦੋਂ ਆਪਾਂ ਆਵਾਂਗੇ ਬਸ ਟੋਏ ਪੈ ਜਾਣਗੇ।
ਬਸ ਮੈਨੂੰ ਨਹੀਂ ਲੱਗਦਾ ਇਹ ਇੱਕ ਮਹੀਨੇ ਹੋਰ 'ਚ ਉਹੀ ਹਾਲ ਫੇਰ ਹੋ ਜਾਊਗਾ। ਇਹ ਹਾਲ ਆ ਜੀ ਹਰਿਆਣੇ ਦੇ ਬਾਰਡਰਾਂ ਤੇ ਹਰਿਆਣਾ ਸਰਕਾਰ ਦਾ। ਆਹ ਦੇਖੋ, ਫਿਰ ਵੀ ਕੁੱਲ ਮਿਲਾ ਕੇ ਆਪਣੇ ਪੰਜਾਬ 'ਚ ਪਤਾ ਨਹੀਂ ਕੀ ਚੱਕਰ ਆ, ਮਟੀਰੀਅਲ ਵਧੀਆ, ਸੜਕ ਚੱਲਦੀ ਆ 4 ਤੋਂ 5 ਸਾਲ।
ਜਾਣ ਕੇ ਕਰਦੇ ਹੋਣ।
ਜਾਣ ਕੇ ਤਾਂ ਕਿਉਂ ਕਰਦੇ ਨੇ ਇਹ? ਜਾਣ ਕੇ ਕਿਉਂ ਕਰਦੇ?
ਲੰਘਦੇ ਤਾਂ ਪੰਜਾਬ ਵਾਲੇ ਵੀ
ਲੰਘ ਪੰਜਾਬ ਵਾਲੇ ਰਹੇ ਨੇ, ਹਰਿਆਣੇ ਵਾਲੇ ਵੀ ਤਾਂ ਲੰਘਦੇ ਨੇ।
ਬਹੁਤ ਘੱਟ ਨੇ।
ਲੈ, ਘੱਟ ਕਿਉਂ ਨੇ ਫਿਰ? ਪੰਜਾਬ ਵਾਲੇ ਤਾਂ ਲੰਘੀ ਜਾਣਗੇ ਏਦਾਂ ਟੋਟਿਆਂ 'ਚ ਨੂੰ, ਉਹਨਾਂ ਨੂੰ ਕੀ ਹੁੰਦਾ?
ਦੇਖੋ ਕਿੰਨਾ ਗੰਦ।
ਆਹ ਦੇਖੋ, ਇੱਥੋਂ ਤਾਂ ਜਮੀ ਡੈਮੇਜ ਹੋ ਗਿਆ ਜੀ। ਆਹ ਦੇਖੋ, ਫੇਰ ਕੱਚਾ ਹੋ ਗਿਆ। ਹਲੇ ਇੱਕ ਮਹੀਨਾ ਹੀ ਹੋਇਆ ਜੀ ਸਿਰਫ। ਐਦਾਂ ਹੀ ਸਿੱਟ ਕੇ ਮਟੀਰੀਅਲ ਉੱਪਰੇ ਪ੍ਰੀਮਿਕਸ ਪਾ ਗਏ ਬਸ। ਕੋਈ ਇਹਨਾਂ ਨੇ ਥੱਲੇ ਨੀ ਲੁੱਕ ਪਾਈ ਹੈਗੀ, ਛਿੜਕਾਅ ਨਹੀਂ ਕਰਿਆ ਲੁੱਕ ਦਾ ਵੀ ਚਿਪਕੀ ਰਹੇ ਸੜਕ। ਬਹੁਤ ਬੁਰਾ ਹਾਲ ਆ ਜੀ, ਪਰ ਧਿਆਨ ਦੇਣਾ ਚਾਹੀਦਾ ਜੀ ਹਰਿਆਣਾ ਗੌਰਮੈਂਟ ਨੂੰ। ਤੇ ਇਦਾਂ ਦਾ ਫਿਰ ਪੈਸੇ ਵੀ ਵੇਸਟ ਨੇ, ਕੰਮ ਵੀ ਨਹੀਂ ਬਣਦਾ ਹੈਗਾ, ਤੇ ਲੋਕ ਫਿਰ 2 ਮਹੀਨਿਆਂ ਨੂੰ ਫਿਰ ਗਾਲਾਂ ਦੇਣ।
ਸਰਕਾਰ ਤੋਂ ਤਾਂ ਪੂਰੇ ਲੈਂਦੇ ਆ, ਠੇਕੇਦਾਰ ਖਾਈ ਜਾਂਦੇ ਆ।
ਸਰਕਾਰ ਤੋਂ ਤਾਂ ਪੂਰਾ, ਸਰਕਾਰ ਨੂੰ ਇਹ ਚਾਹੀਦਾ ਨਾ,
ਟਾਂਕੇ ਤਾਂ ਸਰਕਾਰ ਨੂੰ ਲੱਗ ਰਹੇ ਨੇ।
ਉੱਪਰ ਮਤਲਬ ਧਿਆਨ ਦੇਣਾ ਚਾਹੀਦਾ ਨਾ ਸਰਕਾਰ ਨੂੰ ਇਸ ਪਾਸੇ ਵੱਲ। ਪਰ ਇਹ ਤਾਂ ਜਮੀ ਹੀ ਕਮਾਲ ਹੋ ਗਿਆ, ਦੇਖੋ ਨਾਲ ਦੀ ਨਾਲ ਖਤਮ ਹੋ ਗਈ ਜੀ ਸੜਕ।
ਆਪਾਂ ਤਾਂ ਬੜੇ ਖੁਸ਼ੀ ਖੁਸ਼ੀ ਆ ਰਹੇ ਤੇ ਵੀ ਹਰਿਆਣੇ ਦੀ ਸਾਫ਼ ਰੋਡ ਆ ਗਈ।
ਬਸ ਰੋਡ ਤਾਂ ਇਦਾਂ ਹੀ ਹੈ। ਆ ਇੱਥੇ ਇੱਕ ਫੇਰ ਸਾਫ਼ ਆ ਗਿਆ, ਅੱਗੇ ਫੇਰ ਪੈਚ ਆ, ਦੇਖੋ।
ਇੱਥੇ ਥੋੜਾ ਜਿਹਾ ਸਾਫ਼ ਆ।
ਆ ਟੋਏ ਫੇਰ ਆ ਗਿਆ, ਦੇਖੋ ਵਿੱਚ ਵਿੱਚ ਦਿਸ ਰਹੇ ਨੇ ਸਰੇਆਮ। ਜੇ ਇਮਾਨਦਾਰੀ ਨਾਲ ਕੰਮ ਕਰੇ ਨਾ ਜੀ, ਇੰਡੀਆ ਵਰਗਾ ਕੰਟਰੀ ਨਹੀਂ ਹੈਗਾ ਕੋਈ। ਜੇ ਇੱਥੇ ਕੋਈ ਆਪਣਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਠੇਕੇਦਾਰਾਂ ਨੂੰ ਵੀ ਬਚਣਾ ਚਾਹੀਦਾ ਪੈਸਾ, ਪਰ ਇੰਨਾ ਵੀ ਨਾ ਉਹ ਖਾਣ ਨਾ ਵੀ ਕੰਮ ਹੀ ਨਾ ਕਰਨ। ਇਹ ਉੱਪਰ ਤੱਕ ਮਿਲਿਆ ਹੁੰਦਾ ਜੀ ਸਿਸਟਮ।
ਜਿਹੜੇ ਉਹ ਪਾਏ ਨੇ ਰੋੜੇ ਜੋ ਚੱਲ ਜਾਣ, ਉਹ ਵਧੀਆ ਸ਼ਾਇਦ ਟਾਈਮ ਕੱਟ ਜੇ।
ਕਿਹੜੇ ਰੋੜੇ? ਆ ਦੇਖੋ ਕਿੱਡੇ ਕਿੱਡੇ ਖੱਡੇ ਬਣ ਚੁੱਕੇ ਜੀ। ਆ ਦੇਖੋ ਦੁਬਾਰੇ ਇੱਕ ਮਹੀਨੇ ਦੇ ਅੰਦਰ ਅੰਦਰ। ਬਿਲਕੁਲ ਨਹੀਂ ਇਸ ਚੱਜ ਦਾ ਮਟੀਰੀਅਲ ਪਾਇਆ ਜੀ। ਤਾਂ ਹੀ ਇੰਡੀਆ ਤਰੱਕੀ ਨਹੀਂ ਕਰਦਾ ਜੀ। ਬੱਚੇ ਵੀ ਕੀ ਕਰਨ, ਤਾਂ ਹੀ ਬੱਚੇ ਬਾਹਰ ਜਾ ਰਹੇ ਨੇ। ਰੋਜ਼ਗਾਰ ਦਾ ਇੱਥੇ ਸਾਧਨ ਨਹੀਂ ਹੈਗਾ ਕੋਈ, ਕੰਮ ਇੱਥੇ ਨਹੀਂ ਮਿਲਦਾ। ਕਹਿ ਦਿੰਦੇ ਆ ਵੀ ਇੱਥੇ ਕੰਮਾਂ ਦੀ ਘਾਟ ਨਹੀਂ ਹੈ, ਕਿਹੜਾ ਕੰਮ ਕਰੇ ਦੱਸੋ ਤਾਂ ਸਹੀ। ਬਿਜ਼ਨਸ ਚਲਾਉਂਦੇ ਆ, ਬਿਜ਼ਨਸ ਨਹੀਂ ਕੋਈ, ਬਿਜ਼ਨਸ ਫੇਲ ਆ। ਦੁੱਧ ਦਾ ਬਿਜ਼ਨਸ ਕਰਨਾ ਤਾਂ ਵੀ ਸਿੰਥੈਟਿਕ ਦੁੱਧ ਵਾਲੇ ਬੈਠੇ ਨੇ, ਔਰ ਉਹੀ ਕਾਮਯਾਬ ਨੇ।
ਲਓ ਜੀ ਦੋਸਤੋ, ਫਾਈਨਲੀ ਆਪਾਂ ਰਿਸ਼ਤੇਦਾਰੀ ਚੋਂ ਮੁੜ ਆਏ, ਹੁਣ ਆਪਾਂ ਸੜਕ ਤੇ ਆ। ਔਰ ਪਾਠ ਦਾ ਭੋਗ ਸੀ ਜੀ ਰਿਸ਼ਤੇਦਾਰੀ 'ਚ, ਤੇ ਤੁਹਾਨੂੰ ਉੱਥੇ ਮੁਨਾਸਿਬ ਨਹੀਂ ਸਮਝਿਆ ਅਸੀਂ ਅਗਲੇ ਦੇ ਕਿਸੇ ਦੇ ਆਪਾਂ ਬਲੌਗ ਬਣਾਉਂਦੇ ਸੋਹਣੇ ਨਹੀਂ ਲੱਗਦੇ, ਤਾਂ ਕਰਕੇ ਆਪਾਂ ਨੇ ਆਪਣਾ ਗੱਡੀ 'ਚ ਬਣਾ ਲਿਆ। ਤੇ ਮੈਡਮ ਜੀ ਬਿਲਕੁਲ ਵੀ ਵੀਡੀਓ ਨਹੀਂ ਬਣਾ ਰਹੀ। ਮੈਂ ਕਿਹਾ ਵੀ ਮੋਬਾਈਲ ਹੀ ਫੜ ਲਾ, ਬਿਲਕੁਲ ਵੀ ਨਹੀਂ ਫੜਦੀ ਇਹ। ਤੇ ਨਾਲੇ ਮੈਨੂੰ ਗੱਡੀ ਚਲਾਣੀ ਪੈ ਰਹੀ ਆ ਔਰ ਨਾਲੇ ਵਲੌਗ ਕਰਨੀ ਪੈ ਰਹੀ ਆ।
ਮੈਂ ਫੜ ਲੈਣੀ ਆ, ਮੇਰਾ ਪਸੰਦ ਨਹੀਂ ਕਰਦੇ।
ਤੇ ਇੱਕ ਹੱਥ ਨਾਲ ਕਈ ਵਾਰੀ ਗੇਅਰ ਵੀ ਬਦਲਣਾ ਪੈਂਦਾ ਬੰਦੇ ਨੂੰ, ਠੀਕ ਹੈ ਜੀ।
ਨਖਰੇ ਮਾਰਦੇ, ਪਸੰਦ ਨਹੀਂ ਕਰਦੇ ਐਵੇਂ ਆ।
ਤੇ ਇਹ ਆ ਗਿਆ ਜੀ ਹਰਿਆਣੇ ਦਾ ਨਾਕਾ, ਤੇ ਨਾਲ ਹੀ ਇਹਦੇ ਸੜਕ ਆ ਗਈ।
ਹਰਿਆਣੇ ਦਾ ਨਾਕਾ, ਮੈਂ ਤਾਂ ਬੈਲਟ ਵੀ ਨਹੀਂ ਲਾਈ ਹੋਈ। ਫੜ ਲਾ, ਫੜ ਲਾ, ਫੜ ਲਾ, ਚੋਰੀ ਚੋਰੀ।
ਬੈਲਟ ਲਾਓ ਬਈ ਬੈਲਟ। ਆ ਦੇਖੋ ਜੀ, ਮੌਕੇ ਤੇ ਬੈਲਟ ਲਾ ਰਹੀ ਹੈ ਹੁਣ। ਆ ਦੇਖੋ, ਚੋਰੀ ਫੜੀ ਗਈ।
ਮੈਂ ਤਾਂ ਲੱਗੀ ਹੋਈ ਆ।
ਜੇ ਚਲਾਨ ਕੱਟੂਗਾ ਤੇਰੇ ਗਲ ਪਊ ਜੁਰਮਾਨਾ ਜਿਹੜਾ ਲੱਗੂਗਾ, ਠੀਕ ਆ?
ਮੈਂ
ਜੇ ਚਲਾਨ ਕੱਟੂਗਾ ਕੋਈ। ਨਾ ਨਾ, ਲਾਂਘੇ ਲਾਂਘੇ ਲਾਂਘੇ, ਮਾਮਿਆਂ ਤੋਂ ਬਚੀਏ ਜੀ ਬਸ।
ਹਾਂ, ਲਾਂਗੇ, ਬਚ ਗਏ, ਬਚ ਗਏ। ਹਾਂ, ਇਹ ਨਾ ਥੋੜੀ ਬੈਲਟ ਹੀ ਨਹੀਂ ਖਿੱਚੀ ਗਈ ਟਾਈਮ ਤੇ ਹੀ ਫਿਰ।
ਕਿਹੜੀ ਬੈਲਟ ਨੂੰ ਹੌਲਾ ਹੌਲਾ ਖਿੱਚੋ ਨਾ, ਸਲੋ ਸਲੋ ਆਂਦੀ ਹੈ ਨਾ, ਇੱਕਦਮ ਖਿੱਚਦੇ ਆ ਜਦ ਰੋਕਦੀ ਆ, ਇਹੀ ਤਾਂ ਫਾਇਦਾ ਬੈਲਟ ਦਾ।
ਆਈ ਅਬ ਜਦੋਂ ਮੈਂ ਧੱਕੇ ਨਾਲ ਖਿੱਚਿਆ ਫੇਰ ਗਈ, ਫੇਰ ਇਹ ਗੁੱਸੇ
ਜਦ ਇੱਕਦਮ ਐ ਝਟਕਾ ਪੈਂਦਾ, ਬੈਲਟ ਹੀ ਰੋਕਦੀ ਆ ਬੰਦੇ ਨੂੰ। ਬੈਲਟ ਦਾ ਬਹੁਤ ਫਾਇਦਾ, ਇਹਦਾ ਮਹੱਤਵ ਸਮਝੋ। ਤੇ ਆ ਉੱਡ ਰਿਹਾ ਜੀ ਨਵੀਂ ਸੜਕ ਤੇ ਹੀ ਧੂੜ ਮਿੱਟੀ ਉੱਡਦੀ ਆ ਰਹੀ ਆ ਬੱਸ ਦੇ ਪਿਛਲੇ ਪਾਸੇ, ਜਿਵੇਂ ਐਵੇਂ ਲੱਗਦਾ ਜਿਹਨੂੰ ਕੱਚਾ ਰੋਡ ਆ।
ਜਿਵੇਂ ਕੱਚਾ ਰੋਡ ਆ ਗਿਆ ਐਵੇਂ ਲੱਗ ਰਿਹਾ।
ਦੇਖੋ ਨਵੀਂ ਸੜਕ ਤੇ ਧੂੜਾਂ ਉੱਡ ਰਹੀਆਂ ਨੇ। ਸਵੇਰੇ ਵੀ ਆਪਾਂ ਗੱਲ ਕਰਦੇ ਆਏ ਆ। ਇਹ ਆ ਭਾਈ ਖਾਂਚੇ 'ਚ ਗੱਡੀ, ਬੱਲਾ ਬੱਲਾ, ਕਮਾਲ ਹੋ ਗਈ।
ਇਹ ਦੁਬਾਰਾ ਸਿੱਟਿਆ ਰੋੜਾ ਜਿਹਾ ਜਿਹੜਾ ਉੱਪਰ ਪਾਉਣ ਨੂੰ ਢੇਰ ਜਿਹਾ ਲਾ ਰੱਖਿਆ ਇਹਨਾਂ ਨੇ, ਕੀ ਕਰਿਆ?
ਕੀ ਪਤਾ ਲੱਗਦਾ ਮੈਨੂੰ ਦੁਬਾਰੇ ਇੱਥੋਂ ਬਣਾਉਣ, ਇੱਥੋਂ ਕਰਨਗੇ ਦੁਬਾਰੇ ਜਿੱਥੇ ਜਿੱਥੋਂ ਟੁੱਟ ਗਏ ਨਾ, ਜਾਂ ਤਾਂ ਪੈਚ ਵਰਕ ਕਰਦੇ ਹੋਣਗੇ ਜਾਂ ਕੁਛ ਐਸਾ ਕਰਨਗੇ ਕੁਛ ਨਾ ਕੁਛ।
ਜੇ ਪੱਟੀ ਹੁੰਦੀ ਐਵੇਂ ਲੱਗਦਾ ਪੱਟੀ ਆ ਜਿਵੇਂ ਕੀ ਹਰਿਆਣੇ ਵਾਲੇ।
ਹਾਂ ਚਲੋ ਕੋਈ ਨਹੀਂ, ਹੁਣ ਪੈਚ।
ਇੱਧਰ ਹੈਗਾ, ਇੱਧਰ ਕੀ ਹੈਗਾ?
ਇੱਧਰ ਇਹ ਵੀ ਚੀਕੇ ਨੂੰ ਜਾਂਦਾ ਰੋਡ, ਪਿੰਡਾਂ ਵਿੱਚ ਦੀ ਜਾਂਦਾ ਇਹ, ਦਾਬੇ ਚਾਬੇ ਚ ਨੂੰ।
ਹਰਿਆਣਾ। ਆਪਣਾ ਆਲੇ ਦੁਆਲੇ ਸਾਰਾ ਹਰਿਆਣਾ ਹੀ ਬਾਰਡਰ ਹੈ, ਖੇਤ ਵੀ ਬਾਰਡਰ ਹੈ।
ਹਾਂ, ਸਾਰਾ ਹਰਿਆਣੇ ਬਾਰਡਰ ਨੇ ਘੇਰੇ ਹੋਏ ਆ ਜੀ। ਸਾਡਾ ਪਿੰਡ ਬਾਰਡਰ ਤੇ ਆ ਤੇ ਆਲੇ ਦਾਲੇ ਹਰਿਆਣਾ ਹੀ ਆ ਸਾਡੇ ਪਾਸੇ। ਇੱਕ ਸਾਈਡ ਤੇ ਚੀਕਾ ਹੋ ਗਿਆ, ਅਰਨੌਲੀ ਹੋ ਗਿਆ ਤੇ ਘਮੀੜੀ ਹੋ ਗਿਆ, ਬੌਪਰ ਹੋ ਗਿਆ, ਪਪਰਾਲਾ ਹੋ ਗਿਆ।
ਸਾਡੇ ਪਿੰਡ ਦੀ ਬੋਲੀ ਵੀ ਉਹੀ ਆ ਕੀ ਹਰਿਆਣੇ ਵਾਲੀ ਆ।
ਤੇ ਸਾਡੀ ਪੁਆਧੀ ਬੋਲੀ ਆ ਜੀ, ਤਾਰੇ ਨਾ ਪੁਆਧੀ ਆ, ਹਰਿਆਣੇ ਵਾਲੀ ਬਾਂਗਰੂ ਨਹੀਂ ਕਹਿ ਸਕਦੇ ਤੁਸੀਂ ਸਾਨੂੰ।
ਤਾਰੇ ਮਾਰੇ ਆ ਕਿਹੜੀ? ਮੈਂ ਵੈਸੇ ਕਹਿੰਦੇ ਆ ਸਾਡਾ ਏਰੀਆ ਬਾਂਗਰੂ, ਬਾਂਗਰ ਚ ਆਈ ਹੋਈ ਆ ਨਾ, ਮੈਨੂੰ ਐ ਕਹਿੰਦੇ ਆ।
ਇਹ ਗਿੱਲ ਸਾਹਿਬ ਮਜ਼ਾਕ ਕਰਦੇ ਨੇ ਸਾਨੂੰ ਵੀ ਧਾਰੇ ਮਾਰੇ ਆ ਸਾਡੀ ਬੋਲੀ। ਸਾਡੀ ਬੋਲੀ ਹੈਗੀ ਜੀ ਪੁਆਧ ਦੀ।
ਹੈਗੀ ਆ ਤਾਰੇ ਮਾਰੇ। ਪਰ ਮੈਂ ਸਿੱਖੀ ਨਹੀਂ ਕੁਛ ਵੀ, ਮੈਨੂੰ ਆਉਂਦੀ ਉਹ ਨਹੀਂ ਹੈਗੀ ਤੁਹਾਡੀ ਬੋਲਣੀ ਵੀ ਕੀ ਬੋਲਦੇ।
ਸਾਡਾ ਇੱਕ ਪੁਆਧੀ ਦਾ ਦਵਿੰਦਰ ਜੜੌਤ ਹੈਗਾ ਜੀ ਵਲੌਗਰ, YouTube ਤੇ ਵੀ ਆ, Facebook ਤੇ ਵੀ ਆ।
ਨਾ ਬਹੁਤ ਸੋਹਣੇ ਲੱਗਦੇ ਆ ਬੋਲਦੇ, ਪਰ ਮੈਂ ਆਪ ਨਹੀਂ ਬੋਲ ਸਕਦੀ।
ਵਧੀਆ ਲੱਗਦੇ ਆ, ਹਾਂ ਪੁਆਧੀ ਵੀ ਬੋਲਦੀ।
ਹਾਂ, ਮੈਂ ਆਪ ਆਉਂਦੀ ਨਹੀਂ ਮਤਲਬ ਮੈਨੂੰ ਬੋਲਣੀ।
ਹੁਣ ਮੈਂ ਤਾਂ ਨਹੀਂ ਬੋਲਦਾ ਜੀ, ਇਹ ਸਾਥ ਨਹੀਂ ਦਿੰਦਾ ਕੋਈ ਮੇਰਾ। ਹੁਣ ਮੈਂ ਵੀ ਫਿਰ ਕਈ ਸਾਲਾਂ ਤੋਂ ਫਿਰ ਉਰੇ ਰਹਿੰਦੇ ਰਹਿੰਦੇ ਆਪਣਾ ਪਟਿਆਲੇ ਜਾਂਦੇ ਆ, ਉੱਥੇ ਵੀ ਪੰਜਾਬੀ ਰਿਸ਼ਤੇਦਾਰੀਆਂ ਵੀ ਸਾਰੀਆਂ ਸਾਡੀਆਂ ਪੰਜਾਬੀ ਨੇ ਬੋਲਦੀਆਂ। ਹੁਣ ਵੈਸੇ ਪੁਆਧੀ ਬੋਲਦੇ ਆ ਪਿੰਡ 'ਚ ਅਸੀਂ। ਧਾਰਾ ਮਾਰਾ ਕਿੱਥੇ ਗਿਆ ਸੀ, ਕੜਾ ਗਿਆ ਸੀ, ਕਿੱਥੇ ਗਿਆ ਨੂੰ।
ਕਿਹੜਾ ਗਿਆ।
ਚੱਲਦਾ ਜੀ ਸਾਰਾ। ਆਪਣਾ ਸਿਸਟਮ ਭੁੱਲਣਾ ਨਹੀਂ ਚਾਹੀਦਾ, ਆਪਣਾ ਸੱਭਿਆਚਾਰ। ਚਲੋ ਜੀ, ਘਰੇ ਪਹੁੰਚ ਕੇ ਕਰਦੇ ਆਂ ਜੀ ਗੱਲਬਾਤ ਫਿਰ ਥੋੜ੍ਹੀ ਬਹੁਤੀ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਹੁਣ ਘਰੇ। ਚਲੋ ਜੀ, ਖੋਲੋ ਗੇਟ। ਕਿ ਮੈਂ ਖੋਲਾਂ?
ਕਰਨਾ ਹੀ ਆ ਹੁਣ।
ਗੇਟ ਬੰਦ ਹੋਇਆ ਪਿਆ ਆਪਣਾ ਘਰ ਦਾ। ਮੇਨ ਗੇਟ ਆ ਇਹ, ਥੱਲੇ ਵਾਲਾ ਦੂਜਾ। ਦੋ ਗੇਟ ਨੇ ਆਪਣੇ ਮਕਾਨ ਦੇ ਜੀ। ਲਓ ਜੀ, ਪਹੁੰਚ ਚੁੱਕੇ ਆਪਾਂ ਘਰੇ ਆਪਣੇ। ਤੇ ਠੀਕ ਹੈ ਦੋਸਤੋ, ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ ਤੇ ਨਿੱਤ ਨਵੀਆਂ ਵੀਡੀਓ ਤੁਹਾਡੇ ਕੋਲ ਪਹੁੰਚਿਆ ਕਰਨਗੀਆਂ। ਠੀਕ ਹੈ ਜੀ, ਇੱਥੇ ਹੀ ਕਰਦੇ ਹਾਂ ਅੱਜ ਦੇ ਵਲੌਗ the and. ਤੇ ਕੱਲ੍ਹ ਨੂੰ ਨਵੀਂ ਇਨਫੋਰਮੇਸ਼ਨ ਨਾਲ, ਨਵੇਂ ਵਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।